ਕਿੰਗਸਟਨ, ਓਨਟਾਰੀਓ ਦੇ ਉੱਤਰ ਵਿੱਚ ਬੋਬਸ lake ਦੇ ਬਕ ਬੇ ਖੇਤਰ ਵਿੱਚ ਸ਼ਨੀਵਾਰ ਰਾਤ ਇੱਕ ਕਿਸ਼ਤੀ ਹਾਦਸੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਅਤੇ ਪੰਜ ਹੋਰ ਜ਼ਖਮੀ ਹੋ ਗਏ। ਓਟਵਾ ਤੋਂ ਲਗਭਗ ਇੱਕ ਸੌ ਚਾਲੀ ਕਿਲੋਮੀਟਰ ਦੱਖਣ ਵਿੱਚ ਇਹ ਹਾਦਸਾ ਵਾਪਰਿਆ, ਜਿਸ ਦੀ ਜਾਣਕਾਰੀ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਸਾਂਝੀ ਕੀਤੀ। ਇਹ ਹਾਦਸਾ ਵੈਸਟਪੋਰਟ ਅਤੇ ਪਰਹਮ ਵਿਚਕਾਰ ਰਾਤ ਸਾਢੇ ਨੌਂ ਵਜੇ ਤੋਂ ਬਾਅਦ ਵਾਪਰਿਆ। ਓਪੀਪੀ ਨੇ ਐਤਵਾਰ ਨੂੰ ਦਿੱਤੀ ਇੱਕ ਅਪਡੇਟ ਵਿੱਚ ਕਿਹਾ ਕਿ ਇੱਕ ਕਿਸ਼ਤੀ ਨੂੰ ਇੱਕ ਓਪਨ ਬੋ ਫਿਸ਼ਿੰਗ ਸਟਾਈਲ ਕਿਸ਼ਤੀ ਅਤੇ ਦੂਜੀ ਨੂੰ ਇੱਕ ਸਪੀਡ ਬੋਟ ਵਜੋਂ ਦਰਸਾਇਆ ਗਿਆ ਸੀ। ਪੁਲਿਸ ਦਾ ਕਹਿਣਾ ਹੈ ਕਿ ਤਿੰਨਾਂ ਨੂੰ ਮੌਕੇ ਤੇ ਹੀ ਮ੍ਰਿਤਕ ਐਲਾਨ ਦਿੱਤਾ ਗਿਆ, ਜਿਨ੍ਹਾਂ ਦੀ ਉਮਰ ਇੱਕੀ, ਬਾਈ ਅਤੇ ਤੇਈ ਸਾਲ ਦੀ ਦੱਸੀ ਜਾ ਰਹੀ ਹੈ। ਜ਼ਖਮੀ ਹੋਏ ਪੰਜ ਹੋਰ ਲੋਕਾਂ ਦੀ ਉਮਰ ਇੱਕੀ ਤੋਂ ਚੁਤਾਲੀ ਸਾਲ ਦੇ ਵਿਚਕਾਰ ਹੈ। ਉਹਨਾਂ ਨੂੰ ਕਈ ਸੱਟਾਂ ਦੇ ਨਾਲ ਕਿੰਗਸਟਨ ਹਸਪਤਾਲ ਲਿਜਾਇਆ ਗਿਆ। ਇੱਕ ਨੂੰ ਔਰੇਂਜ ਏਅਰ ਦੁਆਰਾ ਉਹਨਾਂ ਦੀਆਂ ਸੱਟਾਂ ਦੀ ਗੰਭੀਰਤਾ ਦੇ ਕਾਰਨ ਲਿਜਾਇਆ ਗਿਆ। ਬਾਕੀਆਂ ਦੀ ਮੌਕੇ ਤੇ ਪੈਰਾਮੈਡਿਕਸ ਦੁਆਰਾ ਜਾਂਚ ਕੀਤੀ ਗਈ। ਓਪੀਪੀ ਦੇ ਬੁਲਾਰੇ ਬਿਲ ਡਿਕਸਨ ਨੇ ਐਤਵਾਰ ਨੂੰ ਇੱਕ ਇੰਟਰਵਿਊ ਵਿੱਚ ਦੱਸਿਆ ਕਿ ਟੱਕਰ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ।